ਬੱਗਾ ਸਾਫ ਵੀ ਲੱਗੇ ਕਿਉਂਕਿ ਬਰਸਾਤ ਆ ਗਈ ਆ ਤੇ ਦੇਖੋ ਤਕਲੀਫਾਂ ਨੇ ਝਲਣੀਆਂ ਪੈਂਦੀਆਂ ਬੰਦੇ ਕਹਿੰਦੇ ਵੀ ਅੰਦਰ ਆ ਜੇਣਾ ਪਾਣੀ ਤੇ ਆਪਾਂ ਕੰਮ ਤਾਂ ਸੰਭਾਲ ਲੀਏ ਭਰਾਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸ਼ੰਭੂ ਬਾਰਡਰ ਤੇ ਰਾਤ ਤੇ ਬੰਦੇ ਲੱਗੇ ਹੁਣ ਮੈਂ ਤੁਹਾਨੂੰ ਬਾਹਰ ਵਿਖਾਉਣਾ ਮੀਂਹ ਚ ਕੀ ਬੰਦਾ ਵਾ ਬਾਥੀਆਂ ਸੰਭਾਲ ਲੱਗਿਆ ਹਾਂ ਆ ਜੀ ਆ ਦੇਖੋ ਵੀ ਟੈਟਾ ਸ਼ੰਭੂ ਬਾਰਡਰ ਆ ਦਾ ਵਿਰਾਸ ਦਾ ਸੀਨ ਬਈ ਠੀਕ ਆ ਬਾਈ ਆ ਸ਼ੰਭੂ ਬਾਰਡਰ ਤੇ ਜਿੱਥੇ ਕਿਤੇ ਮੈਂ ਹੈਗਾ ਨਾ ਰਾਤ ਬਰਸਾਤ ਹੋ ਰਹੀ ਆ ਐਸ ਵੇਲੇ ਆ ਤੁਸੀਂ ਕਹਿ ਲਓ ਇੱਧਰ ਜਿੱਧਰ ਮੈਂ ਤੁਹਾਨੂੰ ਬੱਤੀਆਂ ਦੇ ਦੀਆਂ ਨਾ ਇਹ ਬਾਲੇ ਵਾਲਾ ਏਰੀਆ ਜੇ ਠੀਕ ਆ ਇਹਨੂੰ ਬਾਲਾ ਆ ਬਾਜਵਾ ਤੁਹਾਨੂੰ ਮੈਂ ਦਿਖਾ ਦੇਣਾ ਬਾਜਵਾ ਬਾਜਵਟਾ ਬਾਣਦੇ ਨੂੰ ਮੈਂ ਆ ਜਿਹੜਾ ਵਾ ਇਹ ਇੱਧਰ ਇੱਧਰ ਦੇ ਪਾਸੇ ਇਹ ਇੱਧਰ ਦੇ ਪਾਸੇ ਆ ਚਮਕਣ ਦੇ ਆ ਇਹ ਭਾਈ ਅੰਮ੍ਰਿਤਸਰ ਉਹਦੇ ਜਾਂ ਰਾਜਪੁਰੇ ਹੁੰਦਾ ਏਰੀਆ ਜੇ ਤੁਹਾਨੂੰ ਨਾ ਆਤ ਮਾੜਾ ਜਿਆ ਬਰਸਾਤ ਹੁੰਦੀ ਜੀ ਦਿਖਾ ਲਈਏ ਕਿ ਕਿਸਾਨ ਕਿਦਾਂ ਡਟੇ ਆ ਠੀਕ ਹੈ ਜੀ ਕਿਸਾਨ ਕਿਦਾਂ ਡਟੇ ਹੋਏ ਆ ਬਈ ਦੇਖੋ ਤੁਹਾਡੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਸਾਰੇ ਕਿਸਾਨ ਜਿਹੜੇ ਲੜ ਰਹੇ ਆ ਆਹ ਬਈ ਟਾਂਗਰੇ ਵਾਲਿਆਂ ਦੀ ਟਰੈਕਟਰ ਟਾਲੀ ਆ ਰਾਹ ਦਾ ਸੀਨੇ ਮੈਂ ਆਹ ਦਿਖਾ ਲੂੰਗਾ ਠੀਕ ਹੈ ਸਹੀ ਕਾਲ ਜੀ ਆਹ ਬਈ ਟਾਂਗਰੇਆਂ ਦੀ ਟਰਾਲੀ ਆ ਬਈ ਠੀਕ ਹੈ ਜੀ ਤੁਸੀਂ ਰਾਹਟ ਕਿਸਾਨਾਂ ਦੀ ਆਹ ਬਈ ਆਪਣੇ ਸਿੰਘ ਸੁਤੇ ਹੋ ਨੇ ਖੋਲੋ ਨਾ ਤੁਸੀਂ ਕੋਈ ਗੱਲ ਨਹੀਂ ਠੀਕ ਹੈ ਜੀ ਰੋਟੀ ਪਣੀ ਖਾ ਕੇ ਕੁਛ ਆ ਗਿਆ ਤੇ ਕੁਛ ਆ ਰਹਿਆ ਟਰੈਕਟਰ ਲੱਗੇ ਆ ਬਈ ਠੀਕ ਆ ਬਰਸਾਤ ਹੋ ਰਹੀ ਆ ਆ ਬਾਬਾ ਕਿਹੜਾ ਪਿੰਡ ਆ ਬਾਣੀਆਂ ਆ ਬਾਣੀਆਂ ਠੀਕ ਆ ਜੀ ਬਾਣੀਆਂ ਤੋਂ ਆਏ ਸੁਖਸਰ ਫੁਲਕਾ ਛੱਕੇ ਆ ਦੇਖੋ ਪਾਪੇ ਸਾਡੇ ਦੀ ਠੀਕ ਆ ਜੀ ਹਾਲ ਤਾਂ ਇਹ ਫਿਰ ਵੀ ਚੜਦੀ ਕਲਾ ਚ ਮੋਰਚੇ ਜੀ ਡਟੇ ਹੋਏ ਵੀ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ ਬਈ ਆ ਦੇਖੋ ਟਰੈਕਟਰ ਟਰਾਲੀਆਂ ਐ ਪੂਰਾ ਭਰਿਆ ਪਿਆ ਵਾ ਟਰੈਕਟਰ ਟਰਾਲੀਆਂ ਨਾਲ ਬਈ ਠੀਕ ਆ ਜੀ ਇਹ ਰਾਤ ਬਰਸਾਤ ਹੋ ਰਹੀ ਆ ਬਰਸਾਤ ਦੇ ਵਿੱਚ ਵੀ ਡਟੇ ਹੋਏ ਆ ਕਿਸਾਨ ਠੀਕ ਹੈ ਜੀ ਵੇਖੋ ਚਾਰ ਚਾਰ ਟਟਾਲੀਆਂ ਦੀਆਂ ਲੈਣਾ ਵਾ ਠੀਕ ਹੈ ਜੀ ਮੈਂ ਤੁਹਾਨੂੰ ਔਰ ਆ ਲੰਗਰ ਆ ਮਹਾਪੁਰਸ਼ਾ ਦਾ ਠੀਕ ਹੈ ਜੀ ਬਿਜਲੀ ਵੀ ਕਰਕਦੀ ਆ ਵਿੱਚ ਠੀਕ ਹੈ ਜੀ ਲਗ ਲਗਭਗ ਲੰਗਰ ਦੀ ਸਮਾਪਤੀ ਆ ਇਧਰ ਨਾ ਲੰਗਰ ਲੰਗਰ ਵਾ ਖਾਲਸਾ ਫਤਿਹ ਆ ਲੰਗਰ ਆ ਬਈ ਮਹਾਪੁਰਸ਼ਾ ਦਾ ਇੱਥੇ ਇਸ ਵੇਲੇ ਲੋਕ ਤਿਆਰੀ ਕਰ ਰਹੇ ਮਹਾਪੁਰਸ਼ਾ ਸਾਡੇ ਸਿੰਘ ਵੀ ਹੈਗੇ ਬੰਡਾਲੇ ਵਾਲੇ ਪਸ ਤਰੀਕੇ ਨਾਲ ਉਤੋਂ ਘੜ ਘੜ ਕੜ ਘੜ ਹੋ ਰਹੀ ਆ ਠੀਕ ਹੈ ਜੀ ਔਰ ਇਸ ਤਰੀਕੇ ਨਾਲ ਡਟੇ ਹੋਏ ਆ ਕਿਸਾਨ ਇਧਰ ਵੀ ਆ ਇਧਰ ਵੀ ਕੀ ਹਾਲ ਹੈ ਮਹਾਰਾਜ ਜੱਜ ਜੀ ਡਟ ਗਿਆ ਫੌਜਾਂ ਹਾਂ ਜੀ ਹਾਂ ਜੀ ਚੜਦੀ ਕਲਾ ਜੀ ਬਹੁਤ ਵਧੀਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਭਾਈ ਇਸ ਤਰੀਕਾ ਇਸ ਤਰੀਕੇ ਨਾਲ ਤੁਹਾਨੂੰ ਤੁਹਾਨੂੰ ਇੱਥੇ ਸ਼ੰਭੂ ਬਾਰਡਰ ਦੇ ਨੇੜੇ ਬਰਸਾਤ ਹੋ ਰਹੀ ਆ ਕੰਨ ਮਨ ਕੰਨ ਮਣ ਔਰ ਮੈਂ ਆਪਣਾ ਮੋਬਾਈਲ ਬਚਾ ਕੇ ਵਿੱਚ ਵਿੱਚ ਨਿਕਲ ਕੇ ਆਉਣਾ ਠੀਕ ਠਾਕ ਮਹਾਰਾਜ ਆ ਵਾ ਵੀ ਕਿਸਾਨਾਂ ਦੀ ਰਾਤ ਠੀਕ ਹੈ ਜੀ ਡਟੇ ਆ ਵੀ ਕਿਸਾਨ ਭਾਈ ਤੁਸੀਂ ਪਿੰਡਾਂ ਚ ਬੈਠੇ ਜੀ ਤੁਹਾਡੀ ਲੜਾਈ ਲੜ ਰਹੇ ਆ ਅੱਜ ਉਹਦੇ ਠੀਕ ਹੈ ਜੀ ਬਹੁਤ ਤਾਂ ਇਦਾਂ ਟਕ ਟਕ ਟਾਲੀਆਂ ਲਗਾਤਾਰ ਇਹ ਸ਼ੰਭੂ ਇੱਕ ਪਿੰਡ ਬਣਿਆ ਹੋਇਆ ਵਾ ਠੀਕ ਹੈ ਜੀ ਔਰ ਬਰਸਾਤ ਤਾਨੂੰ ਸ਼ੀਸ਼ਿਆਂ ਦੇ ਛੇਦ ਤਾਨੂੰ ਦਿਖ ਪਣ ਤੁਪਕੇ ਠੀਕ ਹੈ ਜੀ ਉੱਤੇ ਲਗਾਤਾਰ ਬੱਦਲ ਘੜ ਕੇ ਆ ਘਰਾਂ ਵਰਗੇ ਮਾਹੌਲ ਆ ਆ ਦੇਖੋ ਕੜ ਆਪ ਘਰ ਬਣਾਇਆ ਇਹਨਾਂ ਨੇ ਉਸ ਜਿੰਨੇ ਕੁ ਮੈਂ ਖਾ ਸਕਾਂ ਆ ਦੇਖੋ ਕਿ ਖੁੱਤੇ ਅੰਦਰ ਕਿਸਾਨ ਇਹ ਆਪਣਾ ਘਰ ਬਣਾਇਆ ਹੋਇਆ ਲਾ ਇੱਥੇ ਬਣਿਆ ਹੋਇਆ ਆ ਵਾਇਰਿੰਗ ਵਗੈਰਾ ਹੋਈ ਹੋਈ ਆ ਆ ਬਸਿਆ ਬਈ ਠੀਕ ਆ ਬਸ ਵੀ ਇਹ ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦੀ ਬਸਿਆ ਤੇ ਬਸ ਕਿਸਾਨ ਲਗੇ ਬਸ ਨੂੰ ਘਰ ਵਰਗਾ ਰੰਗਰ ਦਿੱਤੀ ਹੋਈ ਆ ਇਧਰ ਇਹਦੇ ਪਿੱਛੇ ਨਾਲ ਦੀਆਂ ਟਰਾਲੀਆਂ ਐ ਘਰ ਬਣੇ ਹੋਏ ਆ ਬਈ ਆ ਦੇਖੋ ਠੀਕ ਆ ਮੋਬਾਈਲ ਵੇਖ ਰੇ ਕਿਸਾਨ ਬਲਬ ਜਾਗ ਰਹੇ ਆ ਤੋ ਐ ਡਟੇ ਹੋਇਆ ਬਰਸਾਤ ਨਿੱਕੀ ਨਿੱਕੀ ਬਰਸਾਤ ਸ਼ੰਭੂ ਬਾਡਰ ਤੇ ਹੋ ਰਹੀ ਆ ਔਰ ਆਪ ਦੇ ਸਾਹਬ ਨਾ ਪ੍ਰਬੰਧ ਕਰਦੇ ਆ ਠੀਕ ਆ ਜੀ ਓਏ ਐ ਨੱਕੋ ਜਿਹੜਾ ਸੀ ਵੱਡਾ ਜਥਾ ਆਇਆ ਹਾਂ 4 4 5 ਪਰ ਟਰੈਕਟਰ ਟਰਾਲੀਆਂ ਦੀ ਲੈਣਾ ਵਾ ਬੈਠੇ ਹੋਇਆ ਆ ਭਈ ਆ ਸ਼ਗਰਸ਼ੀ ਜੋਧੇ ਤੇ ਮਾਝੇ ਵਾਲੇ ਲਿਖਿਆ ਭਈ ਇਹਨਾਂ ਨੇ ਇਹ ਲਿਖਿਆ ਸ਼ਗਰਸ਼ੀ ਜੋਧੇ ਤੇ ਮਾਝੇ ਵਾਲੇ ਜੈ ਜਵਨ ਸਪੈਸ਼ਲ ਟਰਾਲੀ ਆ ਭਈ ਇਹਨਾਂ ਦੀ ਓਏ ਬੱਤੀ ਬੜੀ ਜ਼ੋਰ ਨਾਲ ਕਰਕੇ ਦੀਜੇ ਠੀਕ ਆ ਜੀ ਇਹ ਆ ਸਪੈਸ਼ਲ ਆ ਬਈ ਥਾਲੀ ਵੇਖੋ ਸਪੈਸ਼ਲ ਸੀਨ ਆ ਵਾਰਿੰਗ ਹੋਈ ਆ ਡਟੇ ਨੇ ਜੋਦੇ ਵਰਤਵਾ ਸ਼ੇਅਰ ਕਰ ਦਿਓ ਧੰਨਵਾਦ ਮਾਸ਼ਰਪਾ ਦੋ ਕਮੈਂਟ ਹੋਰ ਦਿਖਾ ਸਕਦਾ ਤੁਹਾਨੂੰ ਠੀਕ ਆ ਜੀ ਆ ਲੱਗਾ ਜੇ ਫਾਰਮ ਟ੍ਰੈਕ ਨਾ ਚੱਲਿਆ ਉੱਥੋਂ ਠੀਕ ਆ ਜੀ ਇਧਰ ਵੀ ਆ ਵੇਖੋ ਇਧਰ ਵੀ ਜੋ ਕਿਹੜਾ ਪੈਂਡਿਆ ਬਾਬਾ ਜੀ ਗੁੰਨੋਵਾਲ ਜੰਡਿਆਲਾ ਗੁਰੂ ਬਈ ਬਹੁਤ ਵਧੀਆ ਇਦਾਂ ਹੀ ਟਾਲੀਆਂ ਜੀ ਡਟੇ ਕਿਸਾਨ ਬਈ ਬਰਸਾਤ ਹੋ ਰਹੀ ਆ ਆ ਬਾਬਿਆਂ ਦਾ ਟੈਂਕਰ ਆ ਮੈਂ ਹੁਣ ਇੱਧਰ ਚੱਲ ਚੱਲਿਆ ਬਹੁਤ ਬਹੁਤ ਸ਼ੇਅਰ ਕਰ ਦਿਓ ਇਹ ਸਾਰੇ ਦੇਸ਼ ਦੀ ਐਮਐਸਪੀ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਮਜ਼ਦੂਰਾਂ ਦੀ 200 ਦਿਨ ਨਰੇਗਾ ਔਰ ਲਖੀਪੁਰ ਖਰੀਦ ਦਾ ਇਨਸਾਫ ਔਰ ਇਹਦੇ ਨਾਲ ਦੀ ਨਾਲ ਸ਼ੁਭਸ਼ੀ ਸ਼ੁਭ ਕਰਨ ਦਾ ਇਨਸਾਫ ਸੋ ਸ਼ੇਅਰ ਕਰ ਦਿਓ ਰਾਤ ਦਾ ਸੀ ਨੇ ਬਰਸਾਤ ਹੋ ਰਹੀ ਸੰਭੂ ਬਾਰਡਰ ਤੇ 23 ਵਜੇ ਹੀ ਘਟ ਗਈ ਬਹੁਤ ਚੋਰਨਾ ਬਈ ਧੰਨਵਾਦ